ਬਾਹਰ ਚਲਾ ਜਾਂਦਾ ਹੈ। ਜੇ ਹੁਣ ਸੈਂਟਰ ਸਰਕਾਰ ਨੇ ਬੰਦ ਹੀ ਕਰਤਾ, ਉਹਦੇ 'ਚ ਸਾਡਾ ਕਿਹੜਾ ਜੀ ਕਰਦਾ?
ਚਲੋ ਮੰਨ ਗਏ ਆਪਾਂ, ਕਰਤਾ ਤੁਸੀਂ ਬੰਦ ਜਿਹੜਾ 26 ਝੋਨਾ, ਚਲੋ ਸਰਕਾਰ ਨੇ ਕਰਤਾ, ਸੈਂਟਰ ਨੇ ਕਰਤਾ, ਕਿਸੇ ਨੇ ਕਰਤਾ ਜੀ।
ਨਹੀਂ, ਅਸੀਂ ਨਹੀਂ ਬੰਦ ਕੀਤਾ। ਅਸੀਂ ਤਾਂ ਕਿਉਂ ਬੰਦ ਕਰਨਾ?
ਜਿਹੜਾ 26 ਝੋਨਾ ਸੀ, 26 ਝੋਨੇ ਤੇ ਵੀ ਕਾਟ ਲੱਗੀ ਬਾਈ ਜੀ, ਤੁਹਾਨੂੰ ਵੱਧ ਪਤਾ ਹੋਣਾ ਸਾਡੇ ਨੂੰ।
ਨਹੀਂ, ਮੈਂ ਤਾਂ ਆਪ ਹੀ ਕਹਿੰਦਾ ਵੀ ਜਿਹਦੇ ਤੇ ਕਾਟ ਰਹੀ ਤਾਂ ਹੀ ਪ੍ਰੋਬਲਮ ਹੋ ਰਹੀ ਹੈ।
ਨਹੀਂ, 26 ਤਾਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਪਿੱਟ ਪਿੱਟ ਕੇ ਕਿਹਾ 26 ਲਾਓ ਜੀ, 26 ਲਾਓ, ਪਾਣੀ ਘੱਟ ਪੀਂਦਾ, 26 ਲਾਓ, ਤੇ 26 ਦੇ ਵੀ ਕਾਟ ਲੱਗੀ।
ਅਸੀਂ ਤਾਂ ਪਾਣੀ ਬਚਾਉਣ ਹੀ ਲੱਗੇ, ਕੋਈ ਮਾੜਾ ਤਾਂ ਨਹੀਂ ਕਰਦੇ।
ਨਹੀਂ ਨਹੀਂ, ਫਿਰ 26 ਦੇ ਕਾਟ ਕਿਉਂ ਲੱਗੀ? ਪਾਣੀ ਤਾਂ 26 ਲਾਵਾਂਗੇ ਤਾਂ ਬਚੂਗਾ।
ਵੀਰੇ, ਜਿਹੜੀ ਵੇਖੋ ਫਸਲ ਤੇ ਆਹੀ ਪ੍ਰੋਬਲਮ ਇੱਥੇ ਹੈ, ਠੀਕ ਹੈ, ਇਹ ਸ਼ੁਰੂ ਤੋਂ ਚਲਦੀ ਆਉਂਦੀ, ਅੱਜ ਪਹਿਲੀ ਨਹੀਂ ਹੋਈ ਜ਼ਿਮੀਂਦਾਰ।
26 ਘੱਟ ਵੈਰਾਈਟੀ ਆ, ਘੱਟ ਦਿਨਾਂ ਦੀ ਵੈਰਾਈਟੀ ਆ, ਤੇ 26 ਦੇ ਵੀ ਕਾਟ ਲੱਗ ਗਈ।
ਹਾਂ, 26 ਘੱਟ 26 ਘੱਟ ਦਿਨ ਦੀ ਵੈਰਾਈਟੀ ਹੈ। ਅਲਟੀਮੇਟਲੀ ਤਾਂ ਸੈਂਟਰ ਨਾਲ ਜੁਆਇੰਟ ਹੋ ਕੇ ਕਰੋਗੇ ਸਪਲਾਈ, ਹੋਰ ਕੀ। ਜਾਂ ਤਾਂ ਪੰਜਾਬ 'ਚ ਸਾਰਾ ਝੋਨਾ ਲੱਗ ਜਾਂਦਾ ਹੋਵੇ, ਫਿਰ ਆਪਣੀ ਡਿਮਾਂਡ ਅੱਡ ਹੈ।
ਨਹੀਂ ਨਹੀਂ
ਆਪਾਂ ਨੂੰ ਸਾਰੀ ਕੰਟਰੀ ਦੇ ਨਾਲ ਹੀ ਡਿਮਾਂਡ ਵੇਖਣੀ ਪਊਗੀ ਨਾ, ਕੀ ਹੋਊਗਾ ਬਾਈ।
ਨਹੀਂ ਨਹੀਂ, ਮੰਨਦੇ ਆ ਤੁਹਾਡੀ ਗੱਲ, 26 ਤਾਂ ਪਰਮਲ ਚ ਆਉਂਦਾ
ਵੀਰੇ, ਪਰਮਲ ਹੋਣੇ ਜੇ ਲੈਣਾ ਤਾਂ ਉਹਨਾਂ ਨੇ ਹੀ ਐਂਡ ਤੇ।
ਯਾਰ, ਫਿਰ ਐਂ ਤਾਂ ਫਿਰ ਕੋਈ ਵੀ ਨਹੀਂ ਲੈਂਦੇ, ਫਿਰ ਉਹ 31 ਨਹੀਂ ਲੈਣਾ, ਫਿਰ ਤਾਂ 31 ਨਹੀਂ ਲੈਣਾ।
ਫਿਰ ਹੁਣ ਜਿਹੜਾ ਇੱਕ ਮਿੰਟ, ਜਿਹੜਾ ਇੱਕ ਮਿੰਟ
ਜਿਹੜਾ ਤੁਸੀਂ ਮੰਨ ਲਾ ਵੀ ਹਾਈਬ੍ਰਿਡ ਬੰਦ ਕਰਤਾ,
ਪਤਾ ਕਰ ਲੈਣੇ ਨਹੀਂ, ਉਹ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਵੀ ਬਿਲਕੁਲ
ਲੈ ਕੇ ਆਉਂਦੇ ਆ, ਬੀਜਣਗੇ ਉਹ।
ਫਿਰ ਅੱਛਾ, ਅੱਜ ਆਪਾਂ ਆਏ ਆ ਹਨਾ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ ਗੱਲ।
ਨਹੀਂ।
ਸਾਡੇ ਨਕੇਰੀਏ ਦੇ ਵਿੱਚ ਸਾਹਿਬ ਵੀ ਖੜੇ ਆ, ਇੱਧਰ ਸਾਹਿਬ ਖੜੇ ਆ ਨਕੇਰੀਏ ਦੇ ਵਿੱਚ। ਚਲੋ ਤੁਸੀਂ ਮੈਨੂੰ ਦੋ ਬੰਦੇ ਦੋ, ਮੈਂ ਤੜਕੇ ਫੜਾਉਣਾ ਤੁਹਾਨੂੰ, ਉਹ ਚਿੱਟਾ ਵੇਚਦੀ ਕੁੜੀ, ਠੀਕ ਹੈ ਗੱਲ।
ਹਾਂ, ਦੇ ਦਿਓ ਫਿਰ, ਅਸੀਂ ਤਾਂ ਤੁਹਾਨੂੰ ਕਹੀ ਜਾਂਦੇ ਬਈ ਇਹ ਵੀ ਸਾਥ ਦਿਓ ਨਾ ਸਾਡਾ,
ਗੋਲੀਆਂ ਲਿਆਣੇ ਵਿਕੀ ਜਾਂਦੀਆਂ 10-10 ਹਜ਼ਾਰ ਦੀਆਂ, ਕਿਉਂ ਨਹੀਂ ਆਪਾਂ ਕੰਟਰੋਲ ਕਰਦੇ ਉਹਨਾਂ ਤੇ?
ਪ੍ਰਧਾਨ ਜੀ, ਇੱਕ ਮੇਰੀ ਬੇਨਤੀ ਸੁਣੋ। ਸਾਡਾ ਕੰਮ ਵੀ ਵੇਖੋ ਨਾ, ਟੋਆਣਾ ਜਲਾਲਾਬਾਦ ਦੇ ਨਾਲ, ਉੱਥੇ ਜਾ ਕੇ ਪਤਾ ਕਰੋ, 80% ਅਸੀਂ ਖਤਮ ਕਰਤਾ। ਹੋਇਆ ਕਿਹਦੇ ਨਾਲ? ਤੁਹਾਡੀ ਸਹਿਯੋਗ ਨਾਲ ਹੋਇਆ।
ਸਹਿਯੋਗ ਨਾਲ ਹੀ ਹੋਣਾ।
ਸਰਕਾਰ ਕਰ ਰਹੀ ਹੈ, ਤੁਸੀਂ ਸਹਿਯੋਗ ਕਰੋ, ਨਸ਼ਾ ਖਤਮ ਕਰਾਂਗੇ।
ਪ੍ਰਧਾਨ ਜੀ, ਆਪਾਂ ਵੇਖੋ ਜੇ ਆਦੀ ਜਵਾਨੀ ਬਚਾ ਕੇ ਜ਼ਿੰਦਗੀ 'ਚ ਉਹ ਵੀ ਵੱਡਾ ਕੋਈ ਕੰਮ ਨਹੀਂਗਾ। ਹੁਣ ਜਿਹੜੀ ਬਿਮਾਰੀ ਲੱਗ ਗਈ ਹੈ ਯਕਦਮ ਤਾਂ ਬਈ ਠੀਕ ਹੋਣੀ ਨਹੀਂ। ਆਪਦੀ ਫਸਲ ਉਹਦੀ ਆਪਾਂ ਸਪਰੇਅ ਵੀ ਤਾਂ ਕਰਦੇ ਹੀ ਆ ਕਿ ਨਹੀਂ ਕਰਦੇ? ਹੁਣੇ ਹੁਣ ਆਪਣੇ ਜਵਾਕਾਂ ਨੂੰ ਜਿਹੜੀ ਬਿਮਾਰੀ ਲੱਗ ਗਈ ਹੈ, ਰਲ ਮਿਲ ਕੇ ਖਤਮ ਹੋਣੀ। ਨਾ ਮੈਂ ਇਕੱਲਾ ਖਤਮ ਕਰ ਸਕਦਾ, ਨਾ ਤੁਸੀਂ ਕਰ ਸਕਦੇ, ਨਾ ਬਾਈ ਹੁਣੀ ਕਰ ਸਕਦੇ।
ਮੈਨੂੰ ਪਤਾ ਆ ਬਾਈ ਨਾਲ ਅਸੀਂ ਵਿਚਰਦੇ ਆ, ਸਾਹਿਬ ਨਾਲ ਵੀ ਚਲੋ ਵਿਚਰਦੇ ਆ, ਬਹੁਤ ਇਹਦੀ ਮਿਹਨਤ ਕਰਦਾ ਇਹ, ਮਿਹਨਤ ਇਹ ਨਹੀਂ ਕਹਿੰਦੇ, ਜਦੋਂ ਇਹਨੂੰ ਫੋਨ ਕਰਦੇ ਵਿਚਾਰਾ ਭੱਜਦਾ ਫੜਦਾ ਕਰਦਾ, ਪਰ ਸਾਨੂੰ ਇੰਨਾ ਵੀ ਪਤਾ ਵੀ ਫੋਨ ਵੀ ਆ ਜਾਂਦੇ ਉੱਤੋਂ, ਠੀਕ ਹੈ ਗੱਲ।
ਮੈਂ ਨਹੀਂ ਕਰਦਾ, ਮੈਂ ਕੰਮ ਉਹ ਹੋਰ ਯਾਰ ਦੀ ਮੇਰੀ ਸੁਣ, ਮੈਂ ਤਾਂ ਇਹ ਵੀ ਕਹਿ ਰੱਖਿਆ, ਇੱਕ ਮਿੰਟ ਇੱਕ ਮਿੰਟ ਬਾਈ, ਥੱਲੇ ਇਹਨਾਂ ਨੂੰ ਪੁੱਛ ਲਓ, ਇਹ ਵੀ ਕਹਿ ਰੱਖਿਆ ਵੀ ਜੇ ਸਾਡਾ ਬੰਦਾ ਵੀ ਨਾਲ ਉਹਨੂੰ ਵੀ 2 ਘੰਟੇ ਬਿਠਾ ਲੈ, ਅਗਲੀ ਵਾਰੀ ਚਿੱਟੇ ਵਾਲੇ ਮਗਰ ਤੇ ਗੋਲੀਆਂ ਵਾਲੇ ਮਗਰ ਨਾ ਹੋਊਗਾ।
ਤੁਸੀਂ ਨਾ ਕਰਦੇ ਹੋਗੇ, ਕੋਈ ਹੋਰ ਕਰਦਾ ਹੋਊਗਾ। ਤੁਸੀਂ ਇਕੱਲੇ ਥੋੜਾ, ਥੱਲੇ ਬਹੁਤ ਆਪਣੇ। ਹਾਂ, ਲਿਆਣੇ ਹੁਣ ਤੁਸੀਂ ਕਿਸੇ ਬੰਦੇ ਤੋਂ ਪੁੱਛ ਲਓ, ਤੁਹਾਡੇ ਲੀਡਰ ਹੀ ਇਹਨਾਂ ਤੋਂ ਪੁੱਛ ਲਿਓ ਵੀ ਲਿਆਣੇ ਤੜਕੇ ਕਿੰਨੀਆਂ ਗੋਲੀਆਂ ਦੇ ਕੈਪਸੂਲ ਦੇ।
ਅੰਗਰੇਜ਼ ਸਵੇਰੇ ਕੱਢੋ ਯਾਰ, ਜੇ ਫੋਰਸ ਚਾਹੀਦੀ ਮੈਨੂੰ ਦੱਸ,
ਇੱਕ ਐਮਐਲਏ ਸਾਹਿਬ, ਉਹ ਮਰਾਦ ਵਾਲੇ
ਸ਼ਾਹਪੁਰੇ ਦਾ ਇੱਕ ਜ਼ਮੀਨ ਦਾ ਰੌਲਾ ਜੀ,
ਇੱਕ ਮਿੰਟ ਖੜ,
ਮੈਂ ਵਾਲਾ ਜਿਹੜਾ
ਕਿਹੜਾ ਜੀ?
ਸ਼ਾਹਪੁਰੇ ਜ਼ਮੀਨ ਦਾ ਜੀ,
ਮਰਾਦ ਵਾਲਾ ਮੈਂ ਵਾਲਾ, ਉਹ ਫੁੱਟ ਉੱਚਾ ਕੀਤਾ ਪਿਆ, ਉਹਨੂੰ ਨੀਵਾਂ ਕਰੋ, ਸਾਡੇ ਪਾਣੀ ਨਹੀਂ ਜਾਂਦਾ।
ਹਾਂਜੀ, ਕਰਾ ਦਿੰਦੇ ਹਾਂ। ਮੈਨੂੰ ਇਹ ਜੇ ਤਾਂ ਪ੍ਰੋਬਲਮ ਦੱਸੋ, ਜਾਂ ਮੈਂ ਉਸ ਗੱਲ ਤੋਂ ਭੱਜਾਂ, ਮੈਂ ਦੇਣਦਾਰ
ਦੱਸੋ, ਉਹ ਦਰਖਾਸਤ ਦੇ ਦਿਓ ਫਿਰ।
ਦਰਖਾਸਤ ਡੀਸੀ ਸਾਹਿਬ ਆਏ ਸੀ।
ਸ਼ਾਹਪੁਰੇ।
ਮੈਂ।
ਇੱਕ ਮਿੰਟ ਬਾਪੂ, ਉਂਗਲ ਥੱਲੇ ਕਰ ਯਾਰ।
ਬਾਪੂ ਜੀ, ਬਾਪੂ ਮੇਰੀ ਬੇਨਤੀ ਸੁਣ ਲਓ, ਕਿੰਨਾ ਨੰਬਰ ਮੋਗਾ ਦੱਸੋ?
19,000 ਚਾਰ ਮੋਗਾ ਨਹੀਂ ਹੈਡ
ਹਾਂ, ਨੋਟ ਕਰ ਲਓ।
ਹੈਡ ਹੈ ਜੀ, ਹੈਡ ਆਪਣਾ ਟਿੱਪਾਂ ਵਾਲੀ ਹੈਡ।
ਟਿੱਪਾਂ ਵਾਲੀ ਤੋਂ।
ਟਿੱਪਾਂ ਵਾਲੀ ਕਰਾ।
ਹਾਂ।
ਹੁਣ ਤਾਂ ਪਿੱਛੋਂ ਤਾਂ ਪਾਣੀ ਵਾਲਾ ਉਹ ਵਧਾ ਦਿੱਤਾ, 23 ਕਰੋੜ ਦੀ ਨਵੀਂ ਬਣਾਤੀ ਸਾਰੀ ਝਾੜੀ ਝੀੜ ਵਾਲੇ ਤੋਂ।
ਇੱਕ ਨਾ ਸ਼ਾਹਪੁਰੇ ਦਾ ਕੇਸ ਤੁਹਾਨੂੰ ਵੀ ਪਤਾ।
ਦੱਸੋ।
ਮੈਂ ਉਹਦੇ ਤੇ ਧਰਨਾ ਵੀ ਲਾਇਆ ਸੀ, ਉਹ ਪਤਾ ਤੁਹਾਨੂੰ ਵੀ ਗੱਲ ਦਾ ਸਾਰ।
ਨਿਸ਼ਾਨਦੇਹੀ ਵਾਲਾ?
ਹਾਂ, ਨਿਸ਼ਾਨਦੇਹੀ ਵਾਲਾ।
ਹਾਂ,
3 ਸਾਲ ਹੋ ਗਏ, ਉਹਨਾਂ ਕੋਲੇ ਸਵਾ ਕੁ ਕਿੱਲਾ ਪੈਲੀ ਆ, ਉਹ ਪੰਮਾ ਸਿੰਘ ਕੇ ਕੋਲੇ ਕਰਾ ਦੀ, ਉਹਦੇ ਚ ਕਨਾਲ ਥਾਂ ਦੀ ਉਹਨਾਂ ਨੂੰ ਆ ਗਈ ਖਾਲਾ, ਉਹ ਗਾਂ ਉਹਨਾਂ ਦੇ ਬਣਾਈ ਬੈਠੇ ਆ।
ਨਹੀਂ, ਨਿਸ਼ਾਨਦੇਹੀ ਆਪਾਂ ਕਰਾਤੀ ਹੋਣਗੇ, ਲੈਣੀ ਆਉਂਦੀ ਲੈਣਾ ਆਉਂਦਾ ਹੈ।
ਠੀਕ ਹੈ, ਅਸੀਂ ਨਹੀਂ ਕਹਿੰਦੇ ਪਰਚਾ ਕਰਾਓ, ਅਸੀਂ ਨਹੀਂ ਕਹਿੰਦੇ ਵੀ ਕਿਸੇ ਦੇ ਪਰਚੀ ਕਰਾ ਲਓ, ਪਰਚਾ ਕਰਾਓ।
ਮੋਗਾ ਨਹੀਂ ਹੈ ਤੇ ਪਾਲੀ ਤੋਂ
ਕੀ ਪਰਚੇ 'ਚ ਨਿਕਲਣਾ ਕੀ? ਉਹ ਵੀ ਜ਼ਿਮੀਂਦਾਰ, ਉਹ ਵੀ ਜ਼ਿਮੀਂਦਾਰ।
ਕੁਛ ਨਹੀਂ।
ਤੁਸੀਂ ਉਹਨਾਂ ਦਾ ਬਹਾ ਕੇ ਨਾ, ਤੁਸੀਂ ਤੁਹਾਡੇ ਆਖੇ ਲੱਗ ਜਾਣਗੇ।
ਮਰਾਦ ਵਾਲਾ ਮੈਨਲ
ਤੁਹਾਡੇ ਉਹ ਮੰਗਾ ਮੁੰਡਾ, ਉਹਨੂੰ ਕਹਿ ਕੇ ਤੁਸੀਂ ਆਪਦੇ ਕੋਲੇ ਸੱਦ ਕੇ ਉਹਨਾਂ ਤੋਂ ਜਿਹੜੀ ਉਹਨਾਂ ਦੀ ਜ਼ਮੀਨ ਆਉਂਦੀ ਹੈ, ਐਮਐਲਏ ਸਾਹਿਬ ਉਹਨਾਂ ਦੀ ਜ਼ਮੀਨ ਦਵਾ ਦਿਓ।
ਇਹ ਇੱਕ ਮਿੰਟ ਚੁੱਪ, ਓਏ ਇੱਕ ਮਿੰਟ, ਇੱਕ ਮਿੰਟ ਚੁੱਪ ਰਹੇ। ਦੱਸ ਵੀ ਤੈਨੂੰ ਕੀ ਕਿਹਾ, ਸਹੀ ਦੱਸ।
ਐਮਐਲਏ ਸਾਹਿਬ ਨੇ ਤੇ ਕਿਹਾ ਵੀ ਇਹਨਾਂ ਨੂੰ ਜੇਕਰ ਬੁਲਾ ਕਰ ਇਹਨਾਂ ਦਾ ਨਿਬੜਦਾ ਤਾਂ ਤਾਂ ਨਿਬੇੜ ਦਿਓ, ਜੇ ਨਹੀਂ ਨਿਬੜਦਾ ਤਾਂ ਉਹਨਾਂ ਦੀ ਕਰਕੇ, ਹਾਂਜੀ, ਉਹਨਾਂ ਨੂੰ ਪੁਲਿਸ ਫੋਰਸ ਨਾਲ ਉਹਨਾਂ ਨੂੰ ਪ੍ਰੋਟੈਕਸ਼ਨ ਦਵਾ ਕੇ ਜਗ੍ਹਾ ਦਵਾ ਦਿਓ।
ਸੁਣ ਲੈ, ਨਹੀਂ ਹੁੰਦਾ ਤਾਂ ਬਈ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਜਗ੍ਹਾ ਛਡਾ ਦਿਓ। ਚਾਚੇ ਬਲਕਾਰ ਹੋਣੀ ਆਏ ਸੀ, ਮੇਰੀ ਗੱਲ ਸੁਣੋ, ਠੀਕ ਹੈ? ਨਿਸ਼ਾਨਦੇਹੀ ਵੀ ਕਰਾਤੀ ਤੁਹਾਡੇ ਸਾਹਮਣੇ, ਤੁਸੀਂ ਧਰਨਾ ਦਿੱਤਾ, ਜਿਵੇਂ ਕਿਵੇਂ ਕੀਤਾ ਆਪਾਂ ਨਿਸ਼ਾਨਦੇਹੀ ਕਰਾਤੀ। ਅਸੀਂ ਵੀ ਉਸ ਗੱਲ 'ਚ ਮੈਂ ਤਾਂ ਐਕਸੀਅਨ ਸਾਹਿਬ ਨੂੰ ਕਿਹਾ ਵੀ ਉਹਨਾਂ ਦੇ ਹੱਕ 'ਚ ਕਰ ਦਿਓ, ਉਧਰ ਕਰ ਦਿਓ, ਵੱਟ ਤੇ ਕਰ ਦਿਓ, ਦੋਵਾਂ ਦਾ ਕਲੇਸ਼ ਮੁੱਕ ਜੇ, ਬਰਾਬਰ ਬਰਾਬਰ ਵੰਡ ਦਿਓ।
ਆ ਸਾਹਿਬ ਖੜੇ ਸਾਡੇ, ਇਹ ਵੀ ਦੇ ਵੀ ਦੱਸੋ ਸਾਨੂੰ ਕਿਦਾਂ ਦਾ ਟਾਈਮ ਦਿੰਦੇ, ਕਦੋਂ ਛੁਡਾ ਕੇ ਦਿੰਦੇ ਉਹਨਾਂ ਜ਼ਮੀਨ ਉਹਨਾਂ ਦੇ ਬਾਈ ਜਾ ਕੇ ਯਾਰ ਦੇਖੋ ਨੱਕਾ ਵੀ ਨਹੀਂਗਾ ਯਾਰ, ਪਾਣੀ ਵੀ ਨਹੀਂ ਲੱਗਣ ਦਿੰਦੇ ਉਹਨਾਂ ਨੂੰ।
ਆਪਣੀ ਗੱਲ ਹੋਈ ਸੀ ਪਰਚਾ ਦੇਣ ਦੀ ਵੀ।
ਬੋਲੋ, ਦੱਸੋ ਵੀ।
ਦੱਸੋ,
ਸਰ, ਸਾਨੂੰ ਤਾਂ ਜਦੋਂ ਇਹਨਾਂ ਦਾ ਸਿਵਲ ਪ੍ਰਸ਼ਾਸਨ ਵਾਲਾ ਆਏਗਾ ਨਾਲ
ਤੁਸੀਂ ਐਂ ਕਰੋ, ਪਰਸੋਂ ਬੁੱਧਵਾਰ ਮੇਰੇ ਕੋਲੇ ਆ ਜਾਓ 10 ਵਜੇ, ਬਹਿ ਕੇ ਆਪਾਂ ਗੱਲ ਕਰ ਲਾਂਗੇ, ਜੋ ਸੋਲੂਸ਼ਨ ਉਹ ਕਰ।
ਨਹੀਂ,
ਬੁੱਧਵਾਰ
ਅਸੀਂ ਤਾਂ ਪੁਲਿਸ ਪ੍ਰੋਟੈਕਸ਼ਨ ਦੇਣੀ ਸਾਨੂੰ
ਸੋਲੂਸ਼ਨ ਉਹਦੇ ਇੱਕੋ ਨਹੀਂ,
ਸਰ ਉਹ ਕਰਨਾ।
ਜਦੋਂ ਕੋ।
ਸੋਲੂਸ਼ਨ ਇਹਦਾ ਪਿੱਛੇ ਇੱਕੋ ਹੀ ਹੈ, ਨਹੀਂ ਇੱਕੋ ਹੀ ਹੱਲ ਹੈ, ਉਹ ਐ ਨਹੀਂ ਹੋਣਾ।
ਇਹਨਾਂ ਕੋਲੇ ਸਾਰਾ ਨੌਲੇਜ ਆ ਉਹਦੀ।
ਉਹ ਗੱਲ ਹੈ ਵੀ ਉਹ ਪੁੱਛਣ ਵਾਲੀ ਗੱਲ ਹੈ ਵੀ ਹਟਣਾ ਨਹੀਂਗਾ, ਪਰ ਉਹਨਾਂ ਦਾ ਕਸੂਰ ਹੈ ਨਹੀਂ ਕੋਈ।
ਬਸ ਬਸ
ਉਹ 100% ਮੇਰਾ ਥੋੜੀ ਜ਼ਮਾਨ ਰਹਿ ਗਈ, ਉਹ ਕਰਾਓ ਯਾਰ।
ਕੋਈ ਨਹੀਂ ਸਰ, ਹੋ ਬੁੱਧਵਾਰ ਤੁਸੀਂ ਮੇਰੇ ਵੀਰ 10 ਵਜੇ ਮੇਰੇ ਕੋਲ ਆ ਜਾਓ, 10 ਵਜੇ ਆ ਜਾਓ।
ਠੀਕ ਹੈ ਸਰਪੰਚ, ਬੰਦੇ ਲੈ ਕੇ ਜਾਣਾ।
ਠੀਕ ਹੈ। ਇਹ ਆਪਣੀ ਉਦੋਂ ਜਿੱਦਣ ਗੱਲ ਵੀ ਹੋਈ ਸੀ ਪਰਚਾ ਦੇ ਦਿਆਂਗੇ, ਅੱਜ ਤੱਕ ਪਰਚੇ ਦੇ ਵੀ ਉਦੋਂ ਨਹੀਂ ਹੋਇਆ।
ਚਲੋ ਆਪਾਂ ਨੂੰ ਯਾਰ ਨਿਰਪੈ ਆਪਾਂ ਪਰਚੇ ਪੁਰਚੇ 'ਚ ਚੱਕਰ ਨਹੀਂ ਜਾਣਾ, ਇਹ ਇਹਨਾਂ ਨੇ
ਆਪਾਂ ਇਹ ਕਿਹਾ ਵੀ ਐਸਐਚਓ ਸਾਹਿਬ ਬੁਲਾ ਲੈਣਗੇ,
ਹਾਂ
ਦੇਖਣਾ।
ਨਾ ਮੰਨੇ, ਮੇਰੀ ਗੱਲ ਸੁਣ ਲਓ, ਆਪਾਂ ਮੁਲਾਜ਼ਮ ਭੇਜ ਦਿਆਂਗੇ, ਨਾ ਹਟੇ ਫਿਰ ਜਿਹੜੀ ਕਾਰਵਾਈ ਬਣਦੀ ਕਰ ਦਿਆਂਗੇ,
ਹਾਂਜੀ ਹਾਂਜੀ।
ਦੇਖੋ ਸਰਪੰਚ ਆ, ਆਪਾਂ ਪਿੰਡ 'ਚ ਬੈਠੇ ਆ, ਆਪਾਂ ਨੂੰ ਉਹ ਵੀ ਭਲਾ ਉਹ ਗਲਤ ਆ ਉਹ ਸਹੀ ਹੈ, ਠੀਕ ਹੈ, ਉਹ ਵੀ ਆਪਣੇ ਭਰਾ, ਇਹ ਵੀ ਭਰਾ।
ਹੂੰ ਹੂੰ।
ਜੇ ਯਾਰ ਮਸਲਾ ਵੈਸੇ ਹੀ ਰਾਜੀਨਾਮੇ ਨਾਲ ਹੋ ਜੇ ਤੇ ਪਰਚਿਆਂ 'ਚ ਕੀ ਪਿਆ ਯਾਰ, ਉਹ ਕੱਲ੍ਹ ਨੂੰ ਉਹ ਕਰਾਉਣਗੇ ਇਹਨਾਂ ਤੇ, ਫਿਰ ਕੀ ਮਤਲਬ ਉਸ ਗੱਲ ਦਾ?
ਨਿਬੜ ਜਾਵੇ। ਹਾਂ, ਮੈਂ ਪ੍ਰਧਾਨ ਜੀ ਤਾਂ ਹੀ ਕਹਿਣਾ, ਆਪਾਂ ਬਹਿ ਕੇ ਬੁੱਧਵਾਰ ਨਾ
ਹਾਂਜੀ ਹਾਂਜੀ।
ਪਰਚਾ ਤਾਂ ਅੱਗੇ ਉਹਨਾਂ ਦਾ ਬੰਦਾ ਮਰ ਗਿਆ, ਆਪਾਂ ਨਹੀਂ ਚਾਹੁੰਦੇ ਵੀ ਦੁਬਾਰਾ ਉਹਨਾਂ ਦਾ ਕਲੇਸ਼ ਐਡਾ ਵਧੇ।
10 ਮਿੰਟ ਲਾ ਲਾਂਗੇ।
ਉਹ ਬਦਲਾਅ ਵਾਲੀ ਸਰਕਾਰ ਆ, ਪਰਚਾ ਪੁਰਚਿਆਂ 'ਚ ਨਹੀਂ ਪੈਂਦੀ ਇਹ।
ਉਸ ਗੱਲੋਂ ਤਾਂ ਬਈ ਬੱਚੇ ਆ, ਸ਼ੁਕਰ ਹੈ ਮਾਲਕ।
ਹਾਂ ਬਿਲਕੁਲ,
ਹਾਂ ਨਹੀਂ ਠੀਕ ਹੈ, ਜਿੱਥੇ ਜਿੱਥੇ ਕੋਈ ਤੁਸੀਂ ਠੀਕ ਆ ਉੱਥੇ ਅਸੀਂ ਠੀਕ ਵੀ ਕਹਾਂਗੇ ਤੁਹਾਨੂੰ, ਠੀਕ ਹੈ ਨਾ ਗੱਲ, ਉਹ ਕੋਈ ਚੱਕਰ ਨਹੀਂ ਗਾ।
ਨਹੀਂ ਸ਼ਾਬਾਸ਼ ਕਹਿਣਾ ਚਾਹੀਦਾ।
ਪਰ ਜਿੱਥੇ ਕੋਈ ਕਮੀ ਰਹਿ ਗਈ ਆਪਾਂ ਉਹ ਦੂਰ ਕਰ,
ਉਹ ਸਾਡੀਆਂ ਟਰਾਲੀਆਂ ਟਰੋਲੀਆਂ ਸਮਾਨ ਦਵਾ ਦਿਓ ਸਾਡਾ।
ਅੰਗਰੇਜ਼
ਨਹੀਂ ਉਹ ਵੀ ਆਪਾਂ ਕਰ ਲੈਣੇ,
ਸਾਡਾ ਉਹ ਹੈਡ ਤਾਂ ਨੀਵਾਂ ਕਰਾ ਦਿਓ
ਕਿਹੜਾ ਪਿੰਡ ਕਿਹਾ ਸੀ?
ਉਹ
ਤੇ ਪਾਲੀ
ਮੋਹਨ
ਕਰਾ ਦਿੰਦੇ।
ਹੋ ਜਾ। ਹਾਂਜੀ, ਸ਼ਾਹਪੁਰਾ
ਸ਼ਾਹਪੁਰਾ
ਆ ਦੂਜੀ
ਬਾਈ
ਇਹਨਾਂ ਨਾਲ ਬਾਈ ਫੇਰ ਅਸੀਂ ਜ਼ਿਆਦਾ ਹੋਈ।
ਉਹ ਡੀਸੀ ਸਾਹਿਬ ਆਏ ਸੀ, ਤੁਸੀਂ ਆਖ ਕੇ ਅਸੀਂ ਫੇਰ
ਲਿਆਣਾ।
ਉਹ ਲਿਆਣਾ ਹੈ।
ਕਰਾਵਾਂਗੇ, ਕਰਾਇਆ ਨਹੀਂ ਉਹ।
ਹਾਂਜੀ ਸਾਹਿਬ
ਨਹੀਂ ਕਰਾ ਦਿੰਦੇ, ਨਹੀਂ
ਸਾਡੇ ਪਾਣੀ ਨਹੀਂ ਲੱਗਦਾ।
ਮਾਰਦੇ ਆ ਗੇੜਾ, ਮੈਂ ਸਾਹਿਬ ਦਾ ਉਹ ਨਹੀਂ ਕਹਿੰਦਾ, ਸਾਹਿਬ ਪੂਰਾ ਜ਼ੋਰ
ਮੇਰੇ ਨੈਬਰ ਵੀ ਆਏ ਸੀ ਪਰਸੋਂ, ਕਰਾ ਦਿੰਦੇ।
ਅਸੀਂ ਨਾਇਬ ਨੂਰ ਨੂੰ ਜਾਣਦੇ ਸੀ ਸਿੱਧਾ ਤੁਹਾਨੂੰ।
ਲਾਉਂਦੇ ਆ, ਪਰ ਤੁਸੀਂ ਨਾ ਪਹਿਲਾਂ ਤਾਂ ਐਮਐਲਏ ਸਾਹਿਬ ਖੜੇ ਆ, ਇੱਥੇ ਥਾਣੇਦਾਰੀ ਪੂਰੀ ਕਰ ਦਿਓ ਸਾਡੀ।
ਨਹੀਂ, ਮੇਰੇ ਕੋਲ ਨੈਬਰ ਹੀ ਆਏ ਸੀ ਪਰਸੋਂ ਤੁਹਾਡੇ ਪਿੰਡ ਵਾਲੇ, ਉਹ ਐਕਸੀਅਨ ਸਾਹਿਬ ਨੂੰ ਕਹਤੇ ਇੱਕ ਦਿਨ ਮੌਕਾ ਰੱਖਦੇ ਆ, 2-4 ਦਿਨ ਚ ਮੌਕਾ, ਜਿੱਦਣ ਮਰਨੀ ਅਗਲੇ ਦਿਨ ਮੌਕਾ ਰੱਖ ਲਾਂਗੇ, ਮਰਾ
ਇੱਕ ਥਾਣੇਦਾਰ ਆ ਬੂਟਾ ਸਿੰਘ ਇਹਨਾਂ ਕੋਲ, ਨਾ ਕੋਈ ਲੈ ਅਜਈ ਆ ਨਾ ਲੈਣ ਮੈਣਾ ਕੱਖ।
ਉਹ ਹੈਡ ਨੀਵਾਂ ਹੋਣਾ ਚਾਹੀਦਾ।
ਬਿਜਲੀ ਘਰ ਚ ਇੱਕ ਜਿਹੀ ਆਈ
ਐਮਐਲਏ ਸਾਹਿਬ
ਭਰਤੀ ਹੋ ਰਹੀ ਹੋ
ਸਾਡੀ ਬਿਜਲੀ ਘਰ।
ਇੱਕ ਹੋਰ ਸੁਣੋ ਤੁਸੀਂ, ਪੰਜ ਜੈਲਾਂ ਆਪਣੀਆਂ ਹਨਾ, ਪੰਜ ਥਾਣੇਦਾਰ ਚਾਹੀਦੇ ਆ, ਇਹਨਾਂ ਕੋਲੇ ਥਾਣੇਦਾਰੀ ਇੱਕ ਆ, ਫੜਨਗੇ ਕੀ ਕਿਸੇ ਨੂੰ ਇਹ?
ਉਹ ਕਹਿ ਨਹੀਂ, ਮੈਂ ਉਸ ਗੱਲ 'ਚ ਵੀ ਐਗਰੀਡ ਆ, ਜਿਹੜਾ ਸਟਾਫ ਤੋਂ ਵੰਡ ਕੇ ਮਿਲਣਾ, ਦੋ ਏਸੀ ਆਪਣੇ ਕੋਲ ਕੱਲ੍ਹ ਜਾਂ ਪਰਸੋਂ ਆ ਜਾਣਗੇ, ਅਸੀਂ ਉੱਥੇ।
ਤੇ ਪੈਸੇ ਪੂਏ ਬਹੁਤ ਆ ਆਪਣੇ ਕੋਲੇ। ਉਹ ਕਹਿੰਦੇ ਹੁੰਦੇ ਸੀਗੇ ਆਪਣੇ ਮੁੱਖ ਮੰਤਰੀ ਸਾਹਿਬ ਵੀ ਪੀਪਾ ਹੁੰਦਾ ਖਾਲੀ ਵਗੈਰਾ ਵਗੈਰਾ, ਉਹ ਗੱਲਾਂ ਹੀ ਕਰਦੇ।
ਉਹ ਤਾਂ ਭਰ ਗਿਆ ਹੋਣਾ,
ਹੁਣ ਪੀਪਾ ਕਿਉਂ ਖੜਕਦਾ ਫਿਰਦਾ ਆਪਣਾ?
ਨਹੀਂ
ਭਰ ਗਿਆ ਹੋਣਾ, ਹੁਣ ਤਾਂ
ਹੁਣ ਕਰੋ ਭਰਤੀ
ਨਹੀਂ,
ਭਰਤਾ ਹੋਣਾ।
ਤਾਂ ਲੱਭ ਕੇ।
ਤੇ ਹੋਣੀ ਭਰਤੀ ਲਾ ਯਾਰ
ਵੇਖੋ ਮੇਰੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚ ਜਈ ਆ ਗਈ ਤੁਹਾਡੇ ਦੋ ਲੱਗ ਗਏ।
ਜੇਈ ਸਾਡੇ ਇੱਕ ਆ ਜੀ।
ਹੁਣ ਬੇਨਤੀ ਸੁਣ ਲਓ, ਦੇਖੋ, ਆਪਾਂ ਸਾਰੇ ਜ਼ਿਮੀਂਦਾਰ, ਮੇਰੀ ਤਾਂ ਕੋਈ ਫੈਕਟਰੀ ਚੱਲਦੀ ਨਹੀਂ, ਜ਼ਮੀਨ ਤੇ ਡਾਕਟਰ ਹੈ, ਥੋੜ੍ਹੀ ਹੈ ਜ਼ਿਆਦਾ, ਉਹ ਰੱਬ ਦੀ ਪਰਮਾਤਮਾ ਦੀ ਕਿਰਪਾ ਹੈ। ਪਰ ਗੱਲ ਹੈ, ਜ਼ਿਮੀਂਦਾਰ ਬੰਦਾ ਲਾਈਟ ਤੇ ਨਹਿਰੀ ਪਾਣੀ ਬਿਨਾਂ ਨਹੀਂ ਰਹਿ ਸਕਦਾ। ਉਸ ਗੱਲੋਂ ਤਾਂ ਸਰਕਾਰ ਜਿੰਨੇ ਕੁ ਜੋਗੀ ਹੈ। ਵੇਖੋ, ਟਾਈਮ ਤਾਂ ਹਰੇਕ ਚੀਜ਼ ਤਾਂ ਲੱਗਦਾ ਹੀ ਹੈ। ਹੁਣ 60 ਸਾਲ ਬਾਅਦ ਪਹਿਲੀ ਪੰਜਾਬ ਦੀ ਨਹਿਰ ਆਪਾਂ ਨੂੰ ਮਿਲੀ ਚੌਧਰੀ ਮਾਈਨਰ, ਉੱਥੇ ਹੀ ਆਇਆ ਮੈਂ, ਤਾਂ ਲੇਟ ਹੋ ਗਿਆ। ਕੋਸ਼ਿਸ਼ ਕਰੀ ਜਾਂਦੇ ਹਾਂ ਬਈ ਘੱਟੋ ਘੱਟ ਜ਼ਿਮੀਂਦਾਰਾਂ ਨੂੰ ਪਾਣੀ ਚੰਗਾ ਮਿਲ ਜੇ। ਸੇਮ ਵਾਲਾ ਹਫ਼ਤੇ ਬਾਅਦ ਚੱਲ ਪੈਣਾ। ਤੁਹਾਡੀ ਮੇਰੀ ਜ਼ਬਾਨ ਰਹਿ ਗਈ। ਜੇ ਤੁਹਾਡੇ ਪਿੰਡਾਂ 'ਚ ਸੇਮ ਨਾ ਖਤਮ ਕਰ ਸਕਿਆ, ਤੁਹਾਥੋਂ ਵੋਟਾਂ ਮੰਗਣ ਨਹੀਂ ਆਉਂਦਾ, ਬਸ ਇਦੋਂ ਬਾਅਦ ਕੋਈ ਗੱਲ ਨਹੀਂ। ਇਹ ਅੱਡ ਚੀਜ਼ ਹੈ, ਹੱਕ ਬਣਦਾ ਹੈ। ਜਿੱਥੇ ਸਾਡੇ ਤੇ ਕੋਈ ਤਸ਼ੱਦਦ ਹੈ, ਉਹ ਪ੍ਰੋਟੈਸਟ ਕਰਨਾ ਵੀ ਮੇਰਾ, ਤੁਹਾਡੇ ਨਾਲ ਬਹਿਣਾ ਵੀ ਹੱਕ ਬਣਦਾ। ਉਸ ਗੱਲੋਂ ਜੇ ਕੋਈ ਗਲਤੀ ਵੀ ਹੋ ਗਈ, ਉਹ ਵੀ ਆਪਾਂ ਕਰ ਲੈਂਦੇ,
ਚਲੋ ਸਾਡੀਆਂ ਹੁਣ ਟਰਾਲੀਆਂ ਟਰੂਲੀਆਂ ਦਵਾ ਦਿਓ, ਦਵਾ ਦਿਓ ਸਮਾਨ ਸਮੂਨ ਸਾਡਾ,
ਸਮਾਨ ਤਾਂ ਬਣਾ ਦਿਓ,
ਨਹੀਂ ਕਰ ਲੈਣੇ ਵੀਰੇ ਗੱਲ, ਕੋਈ ਗੱਲ ਨਹੀਂ, ਉਹ ਤਾਂ ਹੱਕ ਬਣਦਾ ਆਪਦਾ, ਜਿਹੜਾ ਕੋਈ ਰਹਿ ਗਿਆ ਸਮਾਨ ਤਾਂ ਲਈ ਆਓ, ਕਰ ਲੈ।
ਠੀਕ ਹੈ। ਹਾਂ, ਦਵਾਓ।
ਹੈਡ ਦਾ ਕਰਨਾ।
ਕਹਿੰਦੇ ਆ ਨਾ ਉਹ ਏਸੀ ਟਰਾਲੀਆਂ ਸਾਡੀਆਂ ਉੱਥੇ ਰਹਿ ਗਈਆਂ, ਨਹੀਂ ਤਾਂ ਅਸੀਂ ਉੱਥੇ ਆਉਣਾ ਸੀਗਾ, ਉਹ ਹੈਡ ਤੇ ਵੀ ਆਉਣਾ ਸੀਗਾ ਪਾਣੀ।
ਉਦੋਂ ਤਾਂ ਕੋਈ ਬੋਲਿਆ ਨਹੀਂ ਬੀਬੀਐਮ ਦੀ ਮਾੜਾ।
ਅੱਜ ਕੰਬੋਜ ਗੋਲਡੀ ਐਮਐਲਏ ਸਾਹਿਬ ਆਏ ਸੀਗੇ, ਕੀ ਕਾਰਨ ਬਣਿਆ ਕਿ ਉਹਨਾਂ ਦਾ ਅੱਜ ਘਿਰਾਓ ਕਰਨਾ ਪਿਆ?
ਦੇਖੋ, ਘਰਾਓ ਸਾਡੇ ਐਮਐਲਏ ਆ, ਠੀਕ ਆ, ਉਹਨਾਂ ਨੇ ਪਿੰਡਾਂ 'ਚ ਆਉਣਾ, ਆਉਣ ਜੀ ਸਦਕੇ, ਪਰ ਜੋ ਸਾਡੇ ਤੇ 14 ਮਹੀਨੇ ਅਸੀਂ ਜਿਹੜਾ ਸੜਕਾਂ ਦੇ ਉੱਤੇ ਬੈਠੇ ਰਹੇ ਔਰ ਡੱਲੇਵਾਲ ਸਾਹਿਬ ਨੇ ਜਿਹੜਾ 3 ਮਹੀਨਿਆਂ ਤੋਂ ਵੱਧ ਸਾਡਾ ਜਿਹੜਾ ਉੱਥੇ ਮਰਨ ਵਰਤ ਚੱਲਿਆ ਤੇ ਕੀਤਾ ਕੀ ਗਿਆ, ਇੱਕ ਪਾਸੇ ਸਾਨੂੰ ਮੀਟਿੰਗ ਦੇ ਕੇ ਤੇ 19 ਤਰੀਕ ਨੂੰ ਉਹਨਾਂ ਨੂੰ ਜਿਹੜਾ ਚੰਡੀਗੜ੍ਹ ਦੇ ਵਿੱਚ ਗ੍ਰਿਫਤਾਰ ਕਰ ਲਿਆ ਤੇ ਸਾਡੇ ਤੇ ਜਿਹੜਾ ਸੱਦਰ ਕਰਕੇ ਸਾਡਾ ਜਿਹੜਾ ਸਮਾਨ, ਟਰਾਲੀਆਂ ਤੇ ਜਿਹੜਾ ਉਹ ਕੁਛ ਤਾਂ ਆਪ ਦੇ ਐਮਐਲਏ ਨੇ ਚੋਰੀ ਕਰ ਲਈਆਂ ਸਾਡੀਆਂ ਟਰਾਲੀਆਂ, ਸਮਾਨ ਜਿਹੜਾ ਆਪਦੇ ਚਹੇਤਿਆਂ ਨੂੰ ਚੁਕਾਤਾ, ਏਸੀ ਜੋ ਵੀ ਤਿਲ ਫੁੱਲ ਜਿਹੜਾ ਸਾਡਾ ਉੱਥੇ ਸੀ ਇਕੱਠਾ ਕੀਤਾ, ਉਹ ਸਾਰਾ ਜਿਹੜਾ ਉਹਨਾਂ ਨੇ ਚੁਕਾਤਾ। ਉਹਦੇ ਵਿਰੋਧ ਦੇ ਵਿੱਚ ਜਿਹੜਾ ਅਸੀਂ ਸਰਕਾਰ ਦੇ ਕਾਲ ਸਾਡੀ ਦਿੱਤੀ ਵੀ ਹੈ ਡੱਲੇਵਾਲ ਸਾਹਿਬ ਵੱਲੋਂ ਕਿ ਸਰਕਾਰ ਨੂੰ ਜਿਹੜੇ ਸਵਾਲ ਜਵਾਬ ਕਰਨੇ ਆ, ਉਹਦੇ ਚੋਂ ਹੀ ਉਸ ਲੜੀ ਚੋਂ ਹੀ ਅੱਜ ਜਿਹੜਾ ਸਾਡਾ ਹਲਕੇ ਦਾ ਐਮਐਲਏ ਗੋਲਡੀ ਕੰਬੋਜ ਉਹ ਜਿਹੜਾ ਬੁਰਜਾਂ 'ਚ ਆਏ ਸੀ, ਉਹਨੂੰ ਅੱਜ ਸਵਾਲ ਜਵਾਬ ਕੀਤੇ ਆ ਤੇ ਉਹਨੂੰ ਇਹ ਗੱਲ ਕਹੀ ਆ ਵੀ ਜਿਹੜਾ ਸਾਡਾ ਸਮਾਨ ਚੋਰੀ ਕੀਤਾ ਵਾ, ਜੋ ਸਾਡੀਆਂ ਟਰਾਲੀਆਂ ਸਮਾਨ ਆ ਜਿਹੜਾ, ਉਹ ਸਾਡਾ ਦਵਾਓ। ਤੇ ਜਿਹੜੀ ਸਰਕਾਰ ਨੇ ਸਾਡੇ ਪਿੱਠ 'ਚ ਛੁਰਾ ਮਾਰਿਆ, ਉਹ ਜਿਹੜਾ ਬਹੁਤ ਮਾੜਾ ਸਾਡੇ ਨਾਲ ਕੀਤਾ। ਇਹ ਸਰਕਾਰ ਕਹਿੰਦੀ ਸੀ ਅਸੀਂ ਜ਼ਿਮੀਂਦਾਰਾਂ ਦੀ ਸਰਕਾਰ ਹਾਂ ਔਰ ਜ਼ਿਮੀਂਦਾਰਾਂ ਨਾਲ ਚੱਲਦੇ ਹਾਂ। ਮੁੱਖ ਮੰਤਰੀ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਮੈਂ ਇੰਜਣਾਂ ਦੇ ਮੂਹਰੇ ਮੱਛਰਦਾਨੀ ਲਾ ਕੇ ਜਿਹੜਾ ਪੈਂਦਾ ਰਿਹਾ, ਜੈਨ ਰੋਈ ਕਸਮ ਜਾਣਦਾ, 15 ਫੁੱਟ ਜਿਹੜਾ ਖੂਹ ਦੇ ਵਿੱਚ ਵੜਨ ਜਾਣਦਾ। ਤੇ ਅੱਜ ਦੇਖ ਲਓ ਉਹਨੇ ਸਾਡੇ ਨਾਲ ਕੀ ਕੀਤਾ। ਦਿੱਲੀ ਦੇ ਯਾਰ ਬਣ ਕੇ ਮੋਦੀ ਦੇ ਨਾਲ ਮਤਲਬ ਯਾਰੀ ਪਗਾ ਕੇ ਸਾਡੇ ਜਿਹੜਾ ਜ਼ਿਮੀਂਦਾਰਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਇਹ ਜਿਹੜੀ ਸਰਕਾਰ ਆ, ਅਸੀਂ ਤਾਂ ਇਹ ਕਹਿੰਦੇ ਆ ਵੀ ਇਹ ਬੀਜੇਪੀ ਤੋਂ ਵੀ ਜਿਹੜੀ ਘਟੀਆ ਸਰਕਾਰ ਹੈ ਤੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਇਦਾਂ ਹੀ ਇਕੱਠੇ ਹੋ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ। ਜਿਵੇਂ ਇੱਥੇ ਵੱਡੇ ਵੱਡੇ ਦਿੱਗਜ ਨੇਤਾ ਜਿਹੜੇ ਕਹਿੰਦੇ ਸੀ ਅਸੀਂ 25-25 ਸਾਲ ਰਾਜ ਕਰਨਾ, ਜਦੋਂ ਉਹ ਜ਼ਿਮੀਂਦਾਰ ਜਿਹੜੀ ਰੀੜ੍ਹ ਦੀ ਹੱਡੀ ਆ ਉਹਨਾਂ ਦੇ ਨਾਲ ਜਿਹੜਾ ਭਿੜਦੀ ਹੈ ਸਰਕਾਰ, ਫਿਰ ਉਹ ਰਾਜ ਨਹੀਂ ਕਰਦੀ, ਫਿਰ ਉਹ ਚੱਲਦੀ ਹੁੰਦੀ ਹੈ। ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ 27 ਦੇ ਵਿੱਚ ਵੋਟਾਂ ਆਉਣਗੀਆਂ, ਉਹਨਾਂ 'ਚ ਇਹਨਾਂ ਨੂੰ ਵੀ ਚੱਲਦਾ ਕਰੋਗੇ ਲੋਕ। ਅਸੀਂ ਤਾਂ ਲੋਕਾਂ ਦੇ ਅੱਗੇ ਅਰਜ਼ ਕਰਨੀ ਚਾਹੁੰਦੇ ਆ ਕਿ ਇਹਨਾਂ ਨੂੰ ਵੀ ਚੱਲਦਾ ਕਰੋ। ਦੇਖੋ, ਜਿਹੜੀ ਸਿੱਧੂਪੁਰ ਜਥੇਬੰਦੀ ਆ, ਇਹ ਰਾਜਨੀਤੀ ਤੋਂ ਪਾਸੇ ਆ। ਅਸੀਂ ਜਿਹੜੀ ਵੋਟ ਆ, ਆਪਦੇ ਘਰਦਿਆਂ ਨੂੰ ਵੀ ਨਹੀਂ ਇਹ ਗੱਲ ਕਹਿੰਦੇ ਕਿ ਇੱਥੇ ਪਾ ਦਿਓ, ਇੱਥੇ ਪਾ ਦਿਓ। ਨਾ ਸਾਡੇ ਕੋਲੇ ਵੋਟ ਆ, ਨਾ ਸਾਡੇ ਕੋਲੇ ਪੈਸਾ, ਤੇ ਸਾਨੂੰ ਭਾਈ ਜੀ ਖਰੀਦੂਗਾ ਕੌਣ? ਇਸ ਕਰਕੇ ਜਿਹੜਾ ਸਾਡਾ ਵੋਟ ਨਾਲ ਕੋਈ ਮਤਲਬ ਨਹੀਂ। ਅਸੀਂ ਤਾਂ ਲੋਕਾਂ ਦੇ ਮੂਹਰੇ ਫਰਿਆਦ ਕਰਨੀ ਚਾਹੁੰਦੇ ਆ ਕਿ ਸਰਕਾਰ ਨੇ ਦੇਖੋ ਤੁਹਾਡੇ ਨਾਲ ਮਾੜਾ ਕੀਤਾ। ਡੱਲੇਵਾਲ ਸਾਹਿਬ 3 ਮਹੀਨਿਆਂ ਤੋਂ ਉੱਪਰ ਜਿਹੜਾ ਮਰਨ ਵਰਤ ਤੇ ਬੈਠ ਕੇ ਐਮਐਸਪੀ ਦੀ ਗਾਰੰਟੀ ਕਾਨੂੰਨ ਦੀ ਜਿਹੜੀ ਲੜਾਈ ਬੜੀ ਸਿਖਰਾਂ ਤੱਕ ਲੈ ਗਏ ਸੀ। ਜੇ ਸਰਕਾਰ ਸਾਡੇ ਨਾਲ ਧਰੋਹ ਨਾ ਕਰਦੀ ਤਾਂ ਅਸੀਂ ਜਿਹੜੀ ਐਮਐਸਪੀ ਦੀ ਗਾਰੰਟੀ ਕਾਨੂੰਨ ਜਿਹੜਾ ਲੈ ਲੈਂਦੇ। ਪਰ ਠੀਕ ਹੈ ਜੀ, ਅੱਜ ਅੰਦੋਲਨ ਸਾਡਾ ਇੱਕ ਕਦਮ ਪਿੱਛੇ ਹਟਿਆ, ਅੰਦੋਲਨ ਜਾਰੀ ਹੈ, ਜਰਨੈਲ ਸਾਡੇ ਜਾਰੀ ਹੈ ਤੇ ਐਮਐਸਪੀ ਦਾ ਗਾਰੰਟੀ ਕਾਨੂੰਨ ਜਿਹੜਾ ਅਸੀਂ ਉਹ ਲੈ ਕੇ ਰਵਾਂਗੇ। ਸਾਡੀ ਲੜਾਈ ਹੁਣ ਪੰਜਾਬ ਦੀ ਸਰਕਾਰ ਨਾਲ ਵੀ ਬਣ ਗਈ ਹੈ ਤੇ ਸੈਂਟਰ ਨਾਲ ਤਾਂ ਸਾਡੀ ਸੀਗੀ ਸੀਗੀ। ਇਸ ਕਰਕੇ ਜਿਹੜਾ ਲੜਾਈ ਸਾਡੀ ਜਾਰੀ ਹੈ, ਲੋਕਾਂ ਦੇ ਮੂਹਰੇ ਅਰਜ਼ ਕਰਨੀ ਚਾਹੁੰਦੇ ਆ ਕਿ ਭਰਾਵੋ ਇਕੱਠੇ ਹੋ, ਸਾਥ ਦਿਓ, ਝੰਡਾ ਤੇ ਡੰਡਾ ਪਾ ਲਓ। ਤੁਹਾਡੇ ਕੰਮ ਸਰਦਾਰੋ ਸੜਕ ਤੇ ਬਹਿ ਕੇ, ਦਰੀ ਤੇ ਬਹਿ ਕੇ ਹੋਣੇ ਆ। ਇਹਨਾਂ ਲੋਕਾਂ ਨੇ ਤਾਂ ਤੁਹਾਨੂੰ ਲਾਰੇ ਲਾਉਣੇ ਆ। ਤੇ ਅੱਗੇ ਵੀ ਆਪਾਂ ਨੂੰ ਪਤਾ ਵੀ 75 ਸਾਲ ਹੋ ਗਏ, ਸਰਕਾਰਾਂ ਜਿਹੜੀਆਂ ਲਾਰੇ ਲਾਉਂਦੀਆਂ ਆਪਣਾ ਜਿਹੜਾ ਟਾਈਮ ਟਪਾਉਂਦੀਆਂ ਆਉਂਦੀਆਂ। ਧੰਨਵਾਦ ਜੀ।
Thank you.